ਹਾਂਜੀ ਦਰਸ਼ਕ ਭਰਾਵੋ, ਮੈਂ ਜੁਝਾਰ ਸਿੰਘ ਅੱਜ ਪਹੁੰਚਿਆ ਹਾਂ ਪਿੰਡ ਚਨਾਰਥਲ ਕਲਾਂ, ਜੋ ਕਿ ਇਹ ਪਿੰਡ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਏ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਜਿਹੜੀ ਨਹਿਰ ਆ, ਇਸ ਦੇ ਬਾਰੇ ਅਸੀਂ ਗੱਲ ਕਰਨੀ ਆ। ਤੇ ਇਹ ਬਾਈ ਜੀ ਪ੍ਰਿਤਪਾਲ ਸਿੰਘ ਟਿਵਾਣਾ ਆਪਣੇ ਨਾਲ ਖੜ੍ਹੇ ਨੇ, ਇਹ ਵੀ ਕੁਝ ਆਪਣੇ ਨਾਲ ਦੱਸਣਗੇ, ਗੱਲਬਾਤ ਕਰਨਗੇ ਨਹਿਰ ਬਾਰੇ ਵੀ ਕਦੋਂ ਕਦੋਂ। ਸਤਿ ਸ੍ਰੀ ਅਕਾਲ ਵੀਰ ਜੀ, ਸਭ ਤੋਂ ਪਹਿਲਾਂ ਤਾਂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਤੇ ਸਾਡੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਇਹ ਵੀਰ ਜੀ ਜਿਹੜੀ ਨਹਿਰ ਹੈ ਜੀ, ਕਿੰਨੇ ਸੰਨ ਵਿੱਚ ਚੱਲ ਪਈ ਸੀਗੀ?
ਇਹਦੇ 'ਚ ਐਕਚੁਅਲੀ ਸਮਾਂ ਤਾਂ ਇਹਨੂੰ ਲੱਗਿਆ ਬਣਾਉਣ ਦਾ, ਕਾਫੀ ਟਾਈਮ ਲੱਗਿਆ, ਪਰ ਜਦੋਂ ਇਹਦੇ ਵਿੱਚ ਪਾਣੀ ਛੱਡਿਆ ਗਿਆ ਤਕਰੀਬਨ ਸੰਨ 1954 ਦੇ ਨੇੜੇ ਤੇੜੇ ਇਹਦੇ ਵਿੱਚ ਪਾਣੀ ਛੱਡਿਆ ਗਿਆ ਸੀ। ਪਹਿਲਾਂ ਟਰਾਈਆਂ ਕੀਤੀਆਂ ਗਈਆਂ, ਫਿਰ ਪਾਣੀ ਛੱਡ ਕੇ ਦੇਖਿਆ ਗਿਆ। ਉਸ ਤੋਂ ਬਾਅਦ ਲਗਾਤਾਰ ਇਹ ਚੱਲ ਰਹੀ ਆ। ਮਤਲਬ ਤੁਸੀਂ ਹਿਸਾਬ ਲਾ ਲਓ ਵੀ ਅੱਜ 2024 ਆ ਚੁੱਕਿਆ, ਕਿੰਨਾ ਸਮਾਂ ਨਿਕਲ ਚੁੱਕਿਆ, 65 ਸਾਲ, ਉਹ 20 ਸਾਲ ਉੱਪਰ ਇਹ ਹੋ ਗਏ ਨੇ।
ਹਾਂਜੀ, 70 ਸਾਲ ਹੋ ਚੁੱਕੇ।
70-80 ਸਾਲ ਦੇ ਵਿਚਕਾਰ ਦਾ ਜਿਹੜਾ ਸਮਾਂ ਉਹ ਹੋ ਚੁੱਕਿਆ ਹੈ। ਤੇ ਇਸ ਕਰਕੇ ਮਤਲਬ ਚੱਲੀ ਤਾਂ ਜਾ ਰਹੀ ਆ, ਪਰ ਨਾਲੋਂ ਨਾਲ ਜਿੱਦਾਂ ਹੁਣ ਰਿਪੇਅਰ ਹੋਣੀ ਵੀ ਬਹੁਤ ਜ਼ਰੂਰੀ ਆ।
ਰਿਪੇਅਰ ਮੰਗ ਰਹੀ ਹੈ ਨਾ ਜੀ।
ਰਿਪੇਅਰ ਮੰਗ ਰਹੀ ਆ। ਜਿੱਦਾਂ ਪੁਲ ਆ, ਇਹਨਾਂ ਦੀ ਜਿਹੜੀ ਡੇਟ ਆ ਉਹ ਐਕਸਪਾਇਰ ਹੋ ਚੁੱਕੀ ਆ, ਉਹ ਨਿਕਲ ਚੁੱਕੀ ਆ। ਨਵੇਂ ਪੁਲ ਬਣਨ ਦੀ ਲੋੜ ਆ। ਆਲਾ ਦੁਆਲਾ ਜਿੱਦਾਂ ਇੱਥੇ ਪਟੜੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨ ਦੀ ਲੋੜ ਆ। ਤੇ ਇਹੀ ਸਾਡੀ ਨਹਿਰੀ ਮਹਿਕਮੇ ਨੂੰ ਹਮੇਸ਼ਾ ਰਿਕੁਐਸਟ, ਪ੍ਰਸ਼ਾਸਨ ਨੂੰ ਬੇਨਤੀ ਆ ਸਾਰਿਆਂ ਨੂੰ ਵੀ ਇਹਨਾਂ ਚੀਜ਼ਾਂ ਵੱਲ ਥੋੜ੍ਹਾ ਜਿਹਾ ਪਲੀਜ਼ ਧਿਆਨ ਦਿੱਤਾ ਜਾਵੇ ਜੀ।
ਪ੍ਰਸ਼ਾਸਨ ਅੱਗੇ। ਅੱਛਾ ਜੀ, ਤੇ ਇਸ ਦੀ ਕਾਫੀ ਖਸਤਾ ਹਾਲਤ ਹੋ ਚੁੱਕੀ ਹੈ ਨਾ ਜੀ ਬਹੁਤ। ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਕਹਿ ਸਕਦੇ ਹਾਂ ਵੀ ਬਹੁਤ ਹੀ ਮਾੜੀ ਹਾਲਾਤ ਨੇ ਇਸ ਨਹਿਰ ਦੇ ਨਾ ਜੀ।
ਖਸਤਾ ਹਾਲਤ ਤਾਂ ਦੇਖੋ ਹੋਣੀ ਓ ਸੀਗੀ। ਕਾਰਨ ਇਹ ਆ ਵੀ ਤਕਰੀਬਨ ਹਰ ਇੱਕ ਚੀਜ਼ ਦੀ ਕੋਈ ਬੁਨਿਆਦ ਹੁੰਦੀ ਆ ਨਾ। ਆਪਾਂ ਮਕਾਨ ਵੀ ਪਾਉਂਦੇ ਆ, 20 ਸਾਲ ਬਾਅਦ ਉਹਦੀ ਵੀ ਆਪਾਂ ਨੂੰ ਰਿਪੇਅਰ ਕਰਨੀ ਪੈਂਦੀ ਆ, ਪਰ ਇਹਨੂੰ ਤਾਂ ਟਾਈਮ ਬਹੁਤ ਹੋ ਚੁੱਕਿਆ ਆ। ਪਿੱਛੇ ਜਿਹੇ ਜਦੋਂ ਜੁਲਾਈ 'ਚ ਬਰਸਾਤਾਂ ਆਈਆਂ ਨੇ, ਜੁਲਾਈ ਮਹੀਨੇ ਦੇ ਵਿੱਚ ਬਰਸਾਤ ਹੋਈ ਆ, ਉਦੋਂ ਉਹ ਦੇਖ ਸਕਦੇ ਹੋ ਤੁਸੀਂ ਸਾਰਾ ਵੀ ਉੱਥੇ ਉਹ ਸੀਗਾ, ਮਤਲਬ ਇੰਨਾ ਹਾਲਤ ਖਰਾਬ ਹੋ ਗਈ ਸੀ, ਕਈ ਪਿੰਡ ਇੱਥੇ ਰੁੜ੍ਹਨੇ ਵਾਲਾ ਕਰ।
ਜ਼ੂਮ ਵੀ ਕਰੀ ਜਾਓ ਜੀ ਨਾਲ, ਦਿਖਾਓ ਜੀ ਸਾਹਮਣੇ ਕਰਕੇ। ਉਹ ਦੇਖੋ ਜੀ, 100 ਫੁੱਟ ਦੇ ਕਰੀਬ ਪਾੜ ਪੈ ਚੁੱਕਿਆ ਸੀ। ਵੇਖ ਸਕਦੇ ਹੋ ਕਾਫੀ ਨਾ ਵੱਡਾ ਪਾੜ ਪੈ ਚੁੱਕਿਆ ਇਹ ਜਿਹੜਾ 100 ਫੁੱਟ ਦੇ ਕਰੀਬ ਪਾੜ ਆ। ਤੇ ਇਸ ਦੇ ਦੂਸਰੇ ਤਰਫ ਵੀ ਇਹ ਜਿਹੜਾ ਇਹ ਪਾੜ ਆ ਜਿਹੜਾ ਟੌਹੜੇ ਦੇ ਵੱਲ ਨੂੰ ਆ ਨਾ ਜਿਹੜਾ ਇਹ ਪਾੜ।
ਇੱਧਰਲੀ ਸਾਈਡ ਆ ਜਾਂਦਾ ਜੀ ਟੌਹੜਾ, ਤਰਖੇੜੀ, ਜਿੰਦਲਪੁਰ, ਸਾਹੀਵਾਲ ਤੇ ਹੋਰ ਇੱਧਰ ਕਾਫੀ ਪਿੰਡ ਨੇ। ਜੇ ਇੱਧਰ ਨੂੰ ਵੀ ਨੁਕਸਾਨਿਆ ਜਾਂਦਾ ਤਾਂ ਵੀ ਉਹ ਪਿੰਡ ਤਾਂ ਆਪਣੇ ਹੀ ਨੇ ਨਾ।
ਹਾਂਜੀ, ਹਾਂਜੀ।
ਪੰਜਾਬ ਦੇ ਹੀ ਪਿੰਡ ਨੇ, ਉੱਧਰ ਵੀ ਇਹ ਨੁਕਸਾਨ ਕਰ ਸਕਦਾ। ਜੇ ਇੱਧਰਲੀ ਸਾਈਡ ਟੁੱਟਦੀ ਆ ਤਾਂ ਚਨਾਰਥਲ ਕਲਾਂ, ਖੁਰਦ, ਇੱਧਰ ਜਲਖੇੜੀ ਆ ਜਾਂਦਾ ਜੀ, ਅੱਗੇ ਬਾਲਪੁਰ ਆ ਜਾਂਦਾ।
ਤੇ ਜਿਹੜੇ ਇਸ ਤਰਫ ਪਿੰਡ ਆ ਜਾਂਦਾ, ਪਿੰਡ ਹੈਗਾ ਜੀ ਇੱਧਰਲੀ ਤਰਫ, ਤੁਸੀਂ ਇੱਧਰ ਨੂੰ ਦਿਖਾਓ ਜੀ, ਇਹ ਪਿੰਡ ਹੈਗਾ ਜੀ ਚਨਾਰਥਲ ਕਲਾਂ।
ਠੀਕ ਹੈ ਜੀ, ਆਹ ਤੁਹਾਡੇ ਸਾਹਮਣੇ ਜ਼ੀਰੋ ਪੁਆਇੰਟ ਤੁਸੀਂ ਦੇਖ ਸਕਦੇ ਹੋ, ਚਨਾਰਥਲ ਕਲਾਂ ਪਿੰਡ ਹੈ ਜੀ ਇਹ। ਤੇ ਇਸ ਤਰਫ ਕਾਫੀ ਪਿੰਡ ਆਉਂਦੇ ਨੇ, ਜਿਵੇਂ ਕਿ ਅਤਾਪਰ ਤੇ ਵਿਦੋਸ਼ੀ ਕਲਾਂ ਤੇ ਪਿੰਡ ਰੁੜਕੀ। ਤੇ ਜਿਹੜੀ ਇਹ ਨਹਿਰ ਆ ਨਾ, ਘੱਟੋ ਘੱਟ 10-15 ਪਿੰਡਾਂ ਦਾ ਨੁਕਸਾਨ, 20-25 ਪਿੰਡਾਂ ਦਾ ਨੁਕਸਾਨ ਕਰ ਸਕਦੀ ਹੈ ਜੇ ਪਾੜ ਪੈ ਗਿਆ ਇਸ ਦਾ, ਇਸ ਦੇ ਹਾਲਾਤ ਐ ਹੋ ਗਏ ਨੇ ਜਿਵੇਂ ਟੁੱਟਣ ਦੇ ਕਰੀਬ ਪਹੁੰਚੀ ਹੋਈ ਆ, ਹੈ ਨਾ ਜੀ ਇਹ। ਤੇ ਅਸੀਂ ਕੀ ਸੋਚਿਆ ਜਾ ਰਿਹਾ ਵੀ ਪ੍ਰਸ਼ਾਸਨ ਜਿਵੇਂ ਕਿ ਸੁੱਤਾ ਪਿਆ ਏ ਅੱਖਾਂ ਮੀਚ ਕੇ, ਇਸ ਵੱਲ ਕੋਈ ਧਿਆਨ ਹੀ ਨਹੀਂ ਹੋ ਰਿਹਾ ਹੈਗਾ।
ਸਾਡੀ ਪਹਿਲਾਂ ਵੀ ਅਸੀਂ ਨਗਰ ਪੰਚਾਇਤ ਵੱਲੋਂ ਵੀ ਦੇ ਚੁੱਕੇ ਹਾਂ, ਨਗਰ ਨਿਵਾਸੀਆਂ ਵੱਲੋਂ ਵੀ, ਸੀਨੀਅਰ ਆਫੀਸਰਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਆ। ਹਾਂਜੀ। ਜਦੋਂ ਇੱਥੇ ਪਹਿਲਾਂ ਪਿਆ ਸੀਗਾ ਪਾੜ, ਤੇ ਉਦੋਂ ਵੀ ਸਾਨੂੰ ਕਿਹਾ ਗਿਆ ਸੀ ਵੀ ਇਹਦੀ ਰਿਪੇਅਰ ਕਰਾ ਦਿੱਤੀ ਜਾਏਗੀ, ਅੱਗੇ ਆਊਗਾ ਟਾਈਮ ਜੀ। ਪਰ ਮੈਂ ਫਿਰ ਤੁਹਾਡੇ ਜ਼ਰੀਏ ਪ੍ਰਸ਼ਾਸਨ ਨੂੰ ਜਾਂ ਸਾਰੇ ਸਰਕਾਰ ਦੇ ਨੁਮਾਇੰਦਿਆਂ ਨੂੰ ਜਾਂ ਸੀਨੀਅਰ ਆਫੀਸਰ ਨੇ ਜਿਹੜੇ ਨਹਿਰੀ ਵਿਭਾਗ ਦੇ, ਹਾਂਜੀ, ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਪਲੀਜ਼ ਇਹਦੇ ਬਾਰੇ ਦੇਖਿਆ ਜਾਵੇ। ਹਾਂਜੀ। ਕਿਉਂਕਿ ਜ਼ਿਆਦਾਤਰ ਹੁੰਦਾ ਵੀ ਆਪਾਂ ਭਾਣਾ ਵਰਤਣ ਤੋਂ ਬਾਅਦ ਫੇਰ ਜਾਗਦੇ ਹਾਂ, ਜਦੋਂ ਹਾਦਸਾ
ਜਦੋਂ ਫਿਰ ਕੋਈ ਵੱਡੇ ਕੋਈ ਹਾਦਸੇ ਵਾਪਰ ਗਏ, ਜਾਨਲੇਵਾ ਕੋਈ ਕੰਮ ਹੋ ਗਿਆ, ਜਿਵੇਂ ਕਿਸੇ ਜਾਣਾ,
ਬਾਅਦ ਫਿਰ ਆਪਾਂ ਜਾਗਦੇ ਹਾਂ। ਹਾਂਜੀ, ਕਿਉਂ ਨਾ ਆਪਾਂ ਪਹਿਲਾਂ ਹੀ ਇਹ ਚੀਜ਼ ਨੂੰ ਆਪਣੇ ਉਹਦੇ 'ਚ ਰੱਖਿਆ ਜਾਵੇ। ਸੋ ਤੁਹਾਨੂੰ ਵੀ ਬੇਨਤੀ ਹੈ, ਤੁਹਾਡੇ ਜ਼ਰੀਏ ਉਹਨਾਂ ਤੱਕ ਇਹ ਗੱਲ ਪਹੁੰਚਦੀ ਹੋ ਜੇ ਤਾਂ।
ਵੀ ਕਹਿਣ ਦਾ ਭਾਵ ਇਹ ਆ, ਜੇਕਰ ਬਾਅਦ ਚੋਂ ਵੱਡੇ ਨੁਕਸਾਨ ਹੋ ਗਏ, ਜੇ ਨਹਿਰ ਪਾੜ ਗਈ, ਇਹ ਕਈ ਪਿੰਡਾਂ ਦਾ ਡੁੱਬ ਲੈ ਕੇ ਮਰੂਗੀ, ਤੇ ਇਸ ਦੇ ਵਿੱਚ ਕਈ ਜਾਨਾਂ ਵੀ ਜਾ ਸਕਦੀਆਂ ਨੇ।
ਦੇਖੋ, ਹਨਾ ਜੀ? ਪਸ਼ੂ ਪੰਛੀ ਔਰ, ਹਾਂਜੀ, ਹਾਂ, ਸਾਰੀ ਪ੍ਰਕਿਰਤੀ ਆ ਜਾਂਦੀ ਹੈ ਆਪਣੇ ਵਿੱਚ। ਹਾਂਜੀ। ਖੇਤਾਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ, ਬਹੁਤ, ਹਾਂਜੀ, ਹਾਂਜੀ, ਮਤਲਬ
ਬਹੁਤ ਵੱਡਾ ਨੁਕਸਾਨ, ਉਸ ਦਾ ਕੌਣ ਜ਼ਿੰਮੇਵਾਰ ਬਣੂਗਾ ਫਿਰ?
ਹਾਂ, ਫਿਰ ਬਾਅਦ ਦੇ ਵਿੱਚ ਤਾਂ ਸਾਰੇ ਆਪਾਂ ਆ ਜਾਂਦੇ ਨੇ, ਪਰ ਜ਼ਰੂਰਤ ਇਸ ਸਮੇਂ ਆ, ਹਾਂਜੀ, ਹਾਂ, ਇਹਨੂੰ ਜਿਹੜਾ ਇੱਥੇ ਪਿਆ, ਇਸ ਨੂੰ ਸਾਂਭਿਆ ਜਾਵੇ।
ਮੌਕੇ ਦੇ ਨਾਲ ਇਸ ਨੂੰ ਬੰਨ੍ਹ ਜਿਹੜੇ ਨਹਿਰ ਨੇ, ਇਸ ਨੂੰ ਰੋਕ ਕੇ ਇਸ ਦਾ ਕੰਮ ਕੀਤਾ ਜਾਵੇ।
ਇਹਦੀ ਰਿਪੇਅਰ ਕੀਤੀ
ਹਾਂਜੀ, ਹਾਂ। ਇਹ ਨਹਿਰ ਨਾ ਜਿਹੜੀ ਹੈ ਭਾਖੜਾ ਨਹਿਰ ਹੈ ਜੀ, ਇਹ ਨੰਗਲ ਡੈਮ ਤੋਂ ਹੁੰਦੇ ਹੋਏ ਸਰਹੰਦ ਤੋਂ ਦੋ ਪਾਰਟਾਂ ਦੇ ਵਿੱਚ ਵੰਡੀ ਜਾਂਦੀ ਆ, ਜਿਹੜੀ ਕਿ ਇੱਕ ਤਾਂ ਘਨੌਰ ਵੱਲ ਨੂੰ ਜਾਂਦੀ ਆ ਕੌਲੀ ਨੂੰ ਹੋ ਕੇ, ਤੇ ਇੱਕ ਇਹ ਜਿਹੜੀ ਇਹ ਨਹਿਰ ਆ, ਇਹ ਜਾਂਦੀ ਆ ਜਾਖਲ ਨੂੰ ਹੋ ਕੇ ਰਾਜਸਥਾਨ ਦੇ ਵਿੱਚ। 1954 ਵਿੱਚ ਚੱਲ ਪਈ ਸੀਗੀ ਨਹਿਰ ਤੇ ਅੱਜ ਚੱਲ ਰਿਹਾ 2024, ਤੇ ਕਹਿ ਸਕਦੇ ਹੋ 70 ਸਾਲ ਹੋ ਚੁੱਕੇ ਨੇ, ਹੈ ਨਾ ਜੀ? ਹਾਂਜੀ, ਹਾਂ। ਤੇ ਆਪਾਂ ਦੂਰ ਮਾੜਾ ਉੱਧਰੋਂ ਆ ਕੇ ਦਿਖਾ ਦਿਓ, ਨਾਲੇ ਆਹ ਦਿਖਾ ਦਿਓ ਇਹ ਕਿੰਨੀ ਝਾਲ ਪੈ ਰਹੀ ਹੈ ਇਸ ਜਗ੍ਹਾ ਤੇ।
ਚਲੋ ਠੀਕ ਆ ਵੀਰ।
ਹਾਂਜੀ, ਠੀਕ ਆ, ਧੰਨਵਾਦ ਵੀਰ ਜੀ ਤੁਹਾਡਾ। ਤਾਂ ਅਸੀਂ ਹੁਣ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਤੁਸੀਂ ਵੇਖ ਸਕਦੇ ਹੋ ਜਿਹੜੀਆਂ ਝਾਲਾਂ ਨੇ, ਕਾਫੀ ਵੱਡੀ ਝਾਲ ਪੈਂਦੀ ਹੈ ਇਸ ਜਗ੍ਹਾ ਤੇ। ਆਹ ਦਿਖਾਓ ਜੀ ਇੱਥੇ, ਇੱਧਰ ਆ ਜਾਓ। ਆਹ ਦਿਖਾਓ ਜੀ, ਉਹ ਦਿਖਾਓ ਜੀ। ਹਾਂ, ਆਹ ਦੇਖ ਸਕਦੇ ਹੋ ਤੁਸੀਂ, ਇਸ ਜਗ੍ਹਾ ਤੇ ਕਾਫੀ ਵੱਡੀ ਝਾਲ ਪੈਂਦੀ ਹੈ। ਜਿਹੜੀ ਇਹ ਝਾਲ ਆ ਨਾ, ਲਹਿਰਾਂ ਕਾਫੀ ਵੱਡੀਆਂ ਵੱਡੀਆਂ ਪੈਂਦੀਆਂ, ਜਿਹੜੀਆਂ ਲਹਿਰਾਂ ਨੇ। ਹੁਣ ਤੁਸੀਂ ਨਹਿਰ ਦੀ ਵੀ ਹਾਲਤ ਦੇਖ ਸਕਦੇ ਹੋ, ਕਾਫੀ ਗੰਭੀਰ ਆ, ਖਸਤਾ ਹਾਲਤ ਹੋ ਚੁੱਕੀ ਹੈ ਨਹਿਰ ਦੀ, ਹੈ ਨਾ ਜੀ? ਤੇ ਉਹ ਦੇਖੋ ਜੀ, 100 ਫੁੱਟ ਦਾ ਪਾੜ ਪੈ ਚੁੱਕਿਆ। ਉਹ ਦਿਖਾਓ ਜੀ ਸਾਹਮਣੇ ਤੋਂ ਉਸ ਤਰਫ, ਮੈਨੂੰ ਵੀ ਦਿਖਾ ਲਓ। ਹਾਂਜੀ, ਉਹ ਦੇਖ ਸਕਦੇ ਹੋ ਤੁਸੀਂ, 100 ਫੁੱਟ ਦਾ ਪਾੜ ਪੈ ਚੁੱਕਿਆ ਏ। ਤੇ ਆਪਾਂ ਇਸ ਤੋਂ ਦੂਸਰੀ ਤਰਫ ਜਾਵਾਂਗੇ। ਆ ਜਾਓ ਅੱਗੇ, ਆ ਚੱਲੀਏ ਆਪਾਂ ਦਿਖਾਈਏ। ਜ਼ੂਮ ਘੱਟ ਕਰ।
ਹਾਂਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਇਹ ਨਹਿਰ ਆ ਵੀ ਇਹ ਟੁੱਟਣ ਦੇ ਕਗਾਰ ਤੇ ਪਹੁੰਚੀ ਹੋਈ ਆ। ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਕਈ ਪਿੰਡਾਂ ਦਾ। ਹਾਂਜੀ, ਅੱਜ ਅੱਗੇ ਆਹ ਦਿਖਾਓ ਜੀ ਫਿਰ। ਆਹ ਇੱਧਰੋਂ ਨਹਿਰ ਆਉਂਦੀ ਆ, ਇਹ ਜਿਹੜੀ ਨਹਿਰ ਇੱਧਰੋਂ ਆਉਂਦੀ ਆ ਤੇ ਇੱਧਰ ਨੂੰ ਇਹ ਜਿਹੜੀ ਨਹਿਰ ਜਾ ਰਹੀ ਹੈ ਇਸ ਤਰਫ ਨੂੰ ਪਟਿਆਲੇ ਨੂੰ ਹੁੰਦੇ ਹੋਏ ਜਾਂਦੀ ਆ ਰਾਜਸਥਾਨ ਦੇ ਵਿੱਚ ਜੀ, ਪਾਤੜਾਂ ਜਾਖਲ ਰਾਜਸਥਾਨ ਤੱਕ ਪਹੁੰਚਦੀ ਹੈ ਨਹਿਰ ਆ। ਦੇਖ ਸਕਦੇ ਹੋ ਕਾਫੀ ਵੱਡਾ। ਆਹ ਦਿਖਾਓ ਜੀ, ਆਹ ਦੇਖੋ ਕਿਵੇਂ ਪਾੜ ਪੈਂਦੇ ਨੇ। ਆਹ ਉਰਾਂ ਵੀ ਦਿਖਾ ਦਿਓ ਜੀ ਅੱਗੇ। ਆਹ ਦੇਖੋ ਜੀ, ਇੱਥੋਂ ਦਿਖਾਓ ਜੀ ਅੱਗੇ, ਇੱਧਰ ਆ ਕੇ ਪੋਜੀਸ਼ਨ। ਆਹ ਦੇਖੋ ਜੀ ਤੁਸੀਂ, ਜਿਹੜੀਆਂ ਨਹਿਰਾਂ ਦੀਆਂ ਝਾਲਾਂ ਨੇ, ਝਾਲਾਂ ਉੱਪਰ ਨੂੰ ਜਾਂਦੀਆਂ ਨੇ, ਜਿਹੜੀ ਝਾਲ ਆ ਇਹ, ਇਹ ਦੇਖੋ ਜੀ, ਇਹ ਨੁਕਸਾਨ ਹੋ ਰਿਹਾ ਕਿਸ ਤਰ੍ਹਾਂ। ਇਹ ਨਹਿਰ ਤੁਸੀਂ ਵੇਖ ਸਕਦੇ ਹੋ ਤੁਹਾਡੇ ਸਾਹਮਣੇ, ਉਹ ਪਾੜ ਵੱਧਦਾ ਹੀ ਜਾ ਰਿਹਾ ਅੱਗੇ ਤੋਂ ਅੱਗੇ। ਆ ਜਾਓ ਜੀ, ਅੱਗੇ ਆ ਜਾਓ, ਉਧਰ ਆਪਾਂ ਅੱਗੇ ਜ਼ੂਮ ਕਰਕੇ ਦਿਖਾਵਾਂਗੇ ਕੈਮਰੇ ਦੀ ਸਹਾਇਤਾ ਦੇ ਨਾਲ ਆਪਣੇ ਦੇ ਨਾਲ। ਕਾਫੀ ਜਿਹੜੀ ਚੌੜਾਈ ਆ ਇਸ ਨਹਿਰ ਦੀ, ਇਸ ਨਹਿਰ ਦੀ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਚੌੜਾਈ ਆ ਇਸ ਦੀ। ਇਹ ਘੱਟੋ ਘੱਟ ਜਿਹੜੀ ਨਹਿਰ ਆ, ਇਹ ਜਿਹੜੀ ਇਸ ਦੀ ਚੌੜਾਈ ਤੁਸੀਂ ਵੇਖ ਸਕਦੇ ਹੋ, ਉਸ ਜਗ੍ਹਾ ਤੇ 100 ਫੁੱਟ ਦੇ ਕਰੀਬ ਆ ਚੌੜਾਈ। ਜਿਹੜਾ ਇਸ ਤਰਫ ਪਾੜ ਪਿਆ ਹੋਇਆ, ਉਹ ਵੀ 100 ਫੁੱਟ ਦੇ ਕਰੀਬ ਪਾੜ ਪੈ ਚੁੱਕਿਆ ਉਹ। ਤੇ ਉਹ ਜਦੋਂ ਪਾੜ ਪੈ ਗਿਆ ਸੀਗਾ ਨਾ ਪਹਿਲਾਂ, ਤੁਸੀਂ ਮੈਂ ਜਿਹੜੀ ਵੀਡੀਓ ਬਣਾਈ ਵੀ ਆ, ਉਹ ਵੀ ਆਪਣੀ ਵੀਡੀਓ ਪਾਈ ਵੀ ਆ, ਉਸ ਦੇ ਵਿੱਚ ਨਾ ਉਹ ਕੰਧ ਵੀ ਡਿੱਗ ਚੁੱਕੀ ਸੀਗੀ। ਤੇ ਤੁਸੀਂ ਹੁਣ ਵੇਖ ਰਹੇ ਹੋ ਆਪਣੀ ਇਹ ਜਿਹੜੀ ਨਹਿਰ ਆ ਇੱਧਰ। ਆ ਜਾਓ ਜੀ, ਅੱਗੇ ਜਾਓ, ਦਿਖਾਓ ਨਾ, ਆਓ ਚੰਗੀ ਤਰ੍ਹਾਂ ਦਿਖਾਓ ਜੀ। ਫਿਰ ਜਿਹੜੀ ਇਹ ਪ੍ਰਸ਼ਾਸਨ ਦੇ ਅੱਗੇ ਤੱਕ, ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚ ਜਾਵੇ ਸਾਡੀ ਇਹ ਵੀਡੀਓ। ਹਾਂਜੀ, ਜਿਹੜਾ ਇਹ ਤੁਸੀਂ ਵੇਖ ਸਕਦੇ ਹੋ ਨਾ, ਇਹ ਨਹਿਰ ਹੈਗੀ ਪਿੰਡ ਚਨਾਰਥਲ ਤੋਂ ਹੋ ਕੇ ਜਾਂਦੀ ਆ। ਚਨਾਰਥਲ ਦੇ ਰਸਤੇ ਭਾਖੜਾ ਨਹਿਰ ਆ, ਇਹ ਬਹੁਤ ਵੱਡੀ ਨਹਿਰ ਆ ਤੇ ਇਸ ਜਗ੍ਹਾ ਤੇ ਨਾ ਕਾਫੀ ਵੱਡੀ ਝਾਲ ਪੈਂਦੀ ਆ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਕਾਫੀ ਵੱਡੀ ਇਸ ਜਗ੍ਹਾ ਤੇ ਝਾਲ ਪੈਂਦੀ ਆ। ਤੇ ਇੱਧਰ ਨੂੰ ਦਿਖਾ, ਜਿੱਧਰ ਨੂੰ ਮੱਤ ਦਿਖਾਉਣਾ। ਹਾਂਜੀ, ਉਹ ਦਿਖਾਓ ਜੀ, ਅੱਗੇ ਜ਼ੂਮ ਕਰਕੇ ਦਿਖਾਓ ਜੀ ਭਰਾ। ਆਹ ਦਿਖਾਓ ਜੀ ਇੱਧਰ, ਆਹ ਜਿਹੜੀ ਝਾਲ ਆ ਨਾ ਜੀ, ਕਰਤੀ ਸਟਾਰਟ। ਹਾਂਜੀ, ਤੁਸੀਂ ਵੇਖ ਸਕਦੇ ਹੋ ਝਾਲ ਆ, ਦੇਖੋ, ਆਹ ਜਿਹੜੀ ਝਾਲ ਆ ਕਾਫੀ ਵੱਡੀ ਹੈ ਇਹ, ਇਸ ਜਗ੍ਹਾ ਤੇ ਝਾਲ ਪੈਂਦੀ ਆ। ਉੱਧਰੋਂ ਥੋੜ੍ਹਾ ਜਿਹਾ ਦੂਰ ਤੋਂ ਦਿਖਾਓ ਜੀ, ਜਿਹੜੀ ਸਾਰੀ ਦਿਖੇ ਚੰਗੀ ਤਰ੍ਹਾਂ। ਇਹ ਨਾ ਇਸ ਜਗ੍ਹਾ ਤੇ ਨਾ ਖੂਹ ਵੀ ਬਣੇ ਹੋਏ ਨੇ ਨੀਚੇ ਇਸ ਦੇ, ਜਿਸ ਜਗ੍ਹਾ ਤੋਂ ਝਾਲ ਬਣਦੀ ਇਸ ਦੀ। ਆਹ ਦਿਖਾਓ ਜੀ, ਇਸ ਦੇ ਨਾ ਹੇਠਾਂ ਖੂਹ ਬਣੇ ਹੋਏ ਨੇ ਜਿੱਥੇ ਝਾਲ ਪਾਣੀ ਡਿੱਗਦਾ ਕੇ। ਆਹ ਦਿਖਾ ਦਿਓ ਨਜ਼ਦੀਕ ਕਰਕੇ।
ਆਹ ਦੇਖੋ ਜੀ, ਪਾਣੀ ਉਸ ਦੇ ਨਾਲ ਟਕਰਾ ਰਿਹਾ ਜਿੱਥੇ ਹੁਣ। ਆਹ ਦੇਖੋ ਜੀ ਤੁਸੀਂ, ਕਿੱਡਾ ਵੱਡਾ ਪਾੜ ਪੈ ਰਹੀ ਇਸ ਜਗ੍ਹਾ ਤੇ, ਠੀਕ ਹੈ ਜੀ। ਤੇ ਖੱਡ ਬਣ ਚੁੱਕੀ ਹੈ ਇਸ ਦੇ ਵਿੱਚ, ਤੇ ਹੁਣ ਇੱਕ ਕੰਧ ਹੀ ਰਹਿ ਗਈ ਇਸ ਦੇ ਵਿੱਚ ਆਕਾਰ ਆ, ਤੇ ਇਹ ਵੀ ਟੁੱਟਣ ਨੂੰ ਤਿਆਰ ਆ। ਤੇ ਇਹ ਇਸ ਦਾ ਪਾੜ ਆ ਨਾ, ਬਹੁਤ ਨੁਕਸਾਨ ਕਰ ਸਕਦਾ, ਜਿਹੜੀ ਇਹ ਨਹਿਰ ਵੀ ਟੁੱਟ ਸਕਦੀ ਹੈ ਜੀ। ਇਹ ਇਸ ਦੇ ਨਾਲ ਇਹ ਨਹਿਰ ਟੁੱਟ ਸਕਦੀ ਹੈ, ਅੱਗੇ ਤੋਂ ਅੱਗੇ ਵੱਧ ਜੂਗਾ ਜੀ ਪਾੜ ਇਹ ਪਾਣੀ ਦੇ ਨਾਲ। ਜੇ ਪ੍ਰਸ਼ਾਸਨ ਮੌਕੇ ਨਾਲ ਇਸ ਨੂੰ ਕਿਵੇਂ ਇਸ ਦਾ ਕੰਮ ਹੋਊਗਾ, ਇਸ ਦਾ ਪਾਣੀ ਬੰਨ੍ਹ ਮਾਰ ਕੇ, ਜਿਵੇਂ ਪਾਣੀ ਰੋਕ ਕੇ ਇਸ ਨੂੰ, ਨਹਿਰ ਨੂੰ ਪਾਣੀ ਸੁਕਾ ਕੇ ਫਿਰ ਇਸ ਦਾ ਕੰਮ ਹੋਏਗਾ ਜੀ। ਉੱਧਰ ਨੂੰ ਆਹ ਦਿਖਾਓ ਜੀ, ਉਹ ਜ਼ੂਮ ਕਰਕੇ ਦਿਖਾਓ ਜੀ, ਜਿਹੜਾ ਉਹ ਅੱਗੇ ਪਾੜ ਆ ਨਾ ਜੀ। ਹਾਂਜੀ, ਆਹ ਪਾੜ ਦਿਖਾਓ ਜੀ, ਇਹ ਘੱਟੋ ਘੱਟ ਜੀ ਇਹ ਜਿਹੜਾ ਪਾੜ ਆ ਤੁਸੀਂ ਵੇਖ ਰਹੇ ਹੋ ਇਸ ਜਗ੍ਹਾ ਤੇ ਨਾ, ਤੇ ਇਹ ਥੈਲੇ ਹੁਣ ਦੁਬਾਰਾ ਫੇਰ ਖਿਸਕ ਗਏ ਨੇ ਇਹ ਆਪਣੀ ਜਗ੍ਹਾ ਤੋਂ, ਤੇ ਅੱਗੇ ਵੱਧਦਾ ਜਾ ਰਿਹਾ ਜੀ ਪਾੜ ਇਹ, ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ। ਤੇ ਇਹ ਪ੍ਰਸ਼ਾਸਨ ਅੱਗੇ ਸਾਡੀ ਜਿਹੜੀ ਅਪੀਲ ਆ, ਸਰਕਾਰ ਅੱਗੇ, ਵੀ ਉਹ ਜਾਗ ਜਾਵੇ, ਧਿਆਨ 'ਚ ਲਿਆਵੇ ਇਸ ਨੂੰ, ਇਸ ਨੂੰ ਧਿਆਨ ਵਿੱਚ ਲਿਆਵੇ ਤੇ ਇਸ ਦਾ ਕੰਮ ਮੌਕੇ ਦੇ ਨਾਲ ਕੀਤਾ ਜਾਵੇ। ਇਸ ਨਹਿਰ ਨੂੰ ਰੋਕ ਕੇ ਨਾ ਇਸ ਦਾ ਚੰਗੀ ਤਰ੍ਹਾਂ ਕੰਮ ਕੀਤਾ ਜਾਵੇ, ਤਾਂ ਜੋ ਕਿ ਜਾਨ ਮਾਲ ਤੋਂ ਬਚਾਅ ਹੋ ਸਕੇ। ਇਸ ਦੇ ਨਾਲ ਜਾਨ ਮਾਲ ਤੋਂ ਬਚਾਅ ਹੋ ਜਾਵੇ ਤੇ ਅੱਗੇ ਨਾ ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਜਾਵੇ, ਨਹੀਂ ਤਾਂ ਇਹ ਕਈ ਪਿੰਡਾਂ ਦੇ ਲਈ ਖਤਰਾ ਬਣ ਜਾਵੇਗੀ ਨਹਿਰ ਹੈ ਜਿਹੜੀ, ਜਿਵੇਂ ਕਿ ਇਹ 20-25 ਪਿੰਡਾਂ ਦੇ ਲਈ ਖਤਰਾ ਬਣ ਜਾਵੇਗੀ ਨਹਿਰ ਇਹ। ਕਈ ਪਿੰਡ ਇਸ ਦੇ ਵਿੱਚ ਹਾਦਸੇ ਦੇ ਵਿੱਚ ਆ ਜਾਣਗੇ। ਤੇ ਜਿਵੇਂ ਕਿ ਜੀਵ ਜੰਤੂ ਹੋ ਗਏ, ਜਾਨਵਰ ਹੋ ਗਏ, ਤੇ ਇਨਸਾਨ ਤਾਂ ਹੈਗੇ, ਮਨੁੱਖਤਾ ਦਾ ਵੀ, ਇਨਸਾਨਾਂ ਦਾ ਵੀ, ਜਾਨ ਦਾ ਵੀ ਨੁਕਸਾਨ ਹੋ ਸਕਦਾ, ਜਾਨ ਮਾਲ ਦਾ, ਜਾਨ ਮਾਲ ਦਾ ਵੀ ਮਤਲਬ ਮਾਲ ਆਪਾਂ ਕਹਿ ਸਕਦੇ ਹਾਂ ਵੀ ਪਸ਼ੂਆਂ ਨੂੰ, ਤੇ ਜਾਨ ਜਿਵੇਂ ਇਨਸਾਨਾਂ ਦੀ ਹੋ ਗਈ, ਤੇ ਫਸਲਵਾੜੀ ਦਾ ਵੀ, ਕਿਉਂਕਿ ਜਦੋਂ ਪਾਣੀ ਨੇ ਟੁੱਟਣਾ ਏ, ਆਲੇ ਦੁਆਲੇ ਨੂੰ ਜਾਣਾ, ਫਸਲਾਂ ਦਾ ਵੀ ਨੁਕਸਾਨ ਹੋਵੇ ਨਾ ਕਾਫੀ, ਤੇ ਹੜ੍ਹ ਦੀ ਤਰ੍ਹਾਂ ਹੋਵੇਗਾ ਉਸ ਸਮੇਂ ਮਾਹੌਲ ਜੇਕਰ ਇਹ ਨਹਿਰ ਟੁੱਟ ਗਈ। ਤੇ ਇਸ ਦਾ ਬਹੁਤ ਹੀ ਮਾੜਾ ਖਸਤਾ ਹਾਲਤ ਹੋ ਚੁੱਕੀ ਆ, ਤੁਸੀਂ ਵੇਖ ਸਕਦੇ ਹੋ ਪਾੜ ਵੱਧਦਾ ਜਾ ਰਿਹਾ ਅੱਗੇ ਤੋਂ ਅੱਗੇ। ਇਹ ਜਿਹੜੀ ਅਸੀਂ ਵੀਡੀਓ, ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦਰਸ਼ਕੋ, ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਸਰਕਾਰ ਤੱਕ ਪਹੁੰਚ ਸਕੇ, ਪ੍ਰਸ਼ਾਸਨ ਤੱਕ ਪਹੁੰਚ ਜਾਵੇ, ਤਾਂ ਜੋ ਕਿ ਇਸ ਦੀ ਟਾਈਮ ਨਾਲ ਮੁਰੰਮਤ ਹੋ ਜਾਵੇ। ਤੇ ਇਹ ਘੱਟੋ ਘੱਟ ਇਸ ਨਹਿਰ ਨੂੰ 70 ਸਾਲ ਚ ਹੋ ਚੁੱਕੇ ਨੇ। ਜਿਹੜੀ ਇਹ ਨਹਿਰ ਆ, ਪਿੰਡ ਚਨਾਰਥਲ ਕਲਾਂ ਦੇ ਲਈ ਖਤਰੇ ਦੀ ਘੰਟੀ ਬਣ ਚੁੱਕੀ ਹੈ ਇਹ ਨਹਿਰ। ਪਿੰਡ ਚਨਾਰਥਲ ਕਲਾਂ ਦੇ ਲਈ ਖਤਰੇ ਦੀ ਘੰਟੀ ਬਣ ਚੁੱਕੀ ਹੈ ਇਹ ਨਹਿਰ। ਠੀਕ ਹੈ ਜੀ, ਇਹ ਨਹਿਰ ਤੁਸੀਂ ਵੇਖ ਰਹੇ ਹੋ ਤੇ ਕਾਫੀ ਵੱਡਾ ਪਾੜ ਪੈ ਚੁੱਕਿਆ ਇਹ, ਤੁਸੀਂ ਵੇਖ ਸਕਦੇ ਹੋ।
ਕਾਫੀ ਵੱਡਾ ਇਸ ਜਗ੍ਹਾ ਤੇ ਨਾ ਪਾੜ ਪੈ ਚੁੱਕਿਆ ਏ। ਤੇ ਆਹ ਵੀ ਦਿਖਾ ਦਿਓ ਇਸ ਤਰਫ ਘੁਮਾ ਕੇ ਥੋੜ੍ਹਾ ਜਿਹਾ ਕਾ। ਆਹ ਦੇਖੋ ਜੀ ਤੁਸੀਂ, ਇਹ ਪਹਿਲਾਂ ਨਾ ਇਸ ਜਗ੍ਹਾ ਤੇ 100 ਫੁੱਟ, ਆਪਾਂ ਦੂਸਰੀ ਸਾਈਡ ਤੋਂ ਦਿਖਾਇਆ ਸੀਗਾ, 100 ਫੁੱਟ ਦੇ ਕਰੀਬ ਆ ਪਾੜ ਪੈ ਚੁੱਕਿਆ ਏ। ਤੇ ਇਹ ਨਾ ਜਦੋਂ ਪਹਿਲਾਂ ਇਸ ਜਗ੍ਹਾ ਤੱਕ ਇਹ ਪਾੜ ਪੈ ਚੁੱਕਿਆ ਸੀਗਾ ਪਹਿਲਾਂ, ਮੇਰੀ ਆਪਣੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ ਦੇ ਵਿੱਚ, ਪਹਿਲਾਂ ਵਾਲੀਆਂ ਵੀਡੀਓ। ਆਹ ਵੀਡੀਓ ਦੇਖ ਸਕਦੇ ਹੋ ਤੁਸੀਂ। ਆਹ ਜਗ੍ਹਾ ਦਿਖਾਓ ਜੀ ਇੱਧਰ ਆ ਕੇ ਚੰਗੀ ਤਰ੍ਹਾਂ, ਜ਼ੂਮ ਘੱਟ ਕਰਕੇ ਨਾ। ਆਹ ਦੇਖੋ ਜੀ ਤੁਸੀਂ, ਆਹ ਜਿਹੜਾ ਥੈਲੇ ਲੱਗੇ ਹੋਏ ਨੇ, ਇਹ ਘੱਟੋ ਘੱਟ 100 ਫੁੱਟ ਦੇ ਉੱਪਰ ਹੀ ਹੋ ਸਕਦਾ ਜੀ ਪਾੜ ਇਹ। ਇਹ ਅੰਦਾਜ਼ਾ ਜੇ ਨਾਲ ਮੈਂ ਕਹਿ ਰਿਹਾ ਵੀ 100 ਫੁੱਟ ਦਾ ਪੱਕਾ ਹੈਗਾ ਹੀ ਆ, ਤੇ 100 ਫੁੱਟ ਤੋਂ ਉੱਪਰ ਹੋ ਸਕਦਾ, ਪਲੱਸ ਹੋ ਸਕਦਾ। ਇਹ ਪਾੜ ਆ ਜਿਹੜਾ, ਇਸ ਜਗ੍ਹਾ ਤੇ ਨਾ ਪਹਿਲਾਂ ਜਿਹੜੀ ਕੰਧ ਸੀਗੀ, ਇੱਥੇ ਤੱਕ ਇਹ ਪਾਣੀ ਵਿੱਚ ਆ ਗਿਆ ਸੀਗਾ, ਸੜਕ ਦੇ ਨਾਲ ਆ ਚੁੱਕਿਆ ਸੀਗਾ। ਇਹ ਵੀ ਦਿਖਾ ਦਿਓ ਨਾ, ਇਹ ਜਿਹੜੀ ਆਹ ਸਪੋਰਟ ਆ ਜਿਹੜੀ ਸੜਕ ਦੀ, ਇਹ ਟੁੱਟ ਚੁੱਕੀ ਸੀਗੀ ਤੇ ਵਿੱਚ ਡਿੱਗ ਗਈ, ਵਿੱਚ ਡਿੱਗ ਗਈ ਤੀ। ਇਹ ਦੁਬਾਰਾ ਇਸ ਦਾ ਆਹ ਥੈਲੇ ਲਾ ਕੇ ਨਾ ਇਸ ਦਾ ਰੋਕ ਲਗਾਈ ਗਈ ਆ। ਤੇ ਅੱਗੇ ਆ ਜਾਓ, ਤੁਹਾਨੂੰ ਅੱਗੇ ਵੀ ਦਿਖਾ ਰਹੇ ਆਪਾਂ, ਆ ਜਾਓ ਜੀ ਅੱਗੇ। ਆਹ ਦੇਖੋ ਜੀ, ਤਰੇੜਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਹ ਦਿਖਾਓ ਜੀ, ਆਹ ਦਿਖਾ ਦਿਓ ਇੱਧਰੋਂ। ਆਹ ਦੇਖੋ ਜੀ, ਥੈਲੇ ਖਿਸਕਣ ਲੱਗ ਗਏ। ਆਹ ਦਿਖਾਓ ਇਸ ਜਗ੍ਹਾ ਤੇ ਆ ਕੇ ਚੰਗੀ ਤਰ੍ਹਾਂ। ਆਹ ਦੇਖੋ ਜੀ ਇਸ ਤਰਫ, ਆਹ ਦਿਖਾਓ ਜੀ, ਤਰੇੜਾਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਇਸ ਦਾ ਕੋਈ ਪਤਾ ਨਹੀਂ ਕਦੋਂ ਇਹ ਢਿੱਗ ਜੀ ਵਿੱਚ ਡਿੱਗ ਜਾਵੇ। ਆਹ ਦਿਖਾ ਦਿਓ ਇੱਧਰ, ਆਹ ਚੰਗੀ ਤਰ੍ਹਾਂ ਦਿਖਾਓ ਜੀ, ਇੱਧਰ ਵੀ ਦਿਖਾਓ ਤੁਸੀਂ। ਹਾਂਜੀ, ਇਹ ਦਿਖਾ ਦਿਓ ਤੁਸੀਂ। ਆਹ ਦੇਖੋ ਜੀ, ਇੱਧਰ ਚੰਗੀ ਤਰ੍ਹਾਂ ਦੇਖੋ ਜੀ। ਆਹ ਦੇਖ ਰਹੇ ਹੋ ਤੁਸੀਂ, ਆਪਾਂ ਨਾ ਕੈਮਰੇ ਦੀ ਸਹਾਇਤਾ ਦੇ ਨਾਲ ਆਹ ਚੀਜ਼ਾਂ ਦਿਖਾਓ ਜੀ ਧਿਆਨ ਨਾਲ। ਆਹ ਦੇਖੋ ਜੀ, ਆਹ ਦੇਖੋ ਜੀ, ਜਮਾ ਮੈਨੂੰ ਵੀ ਦਿਖਾ। ਆਹ ਦੇਖੋ ਜੀ ਤੁਸੀਂ, ਆਹ ਦੇਖੋ ਤੁਹਾਡੇ ਸਾਹਮਣੇ ਇਹ ਨੁਕਸਾਨ ਹੋ ਰਿਹਾ ਜੀ, ਜਿਹੜਾ ਤੁਸੀਂ ਵੇਖ ਸਕਦੇ ਹੋ। ਇਹ ਜਿਹੜਾ ਇਹ ਪਿੰਡ ਆ, ਇੱਧਰ ਪਿੰਡ ਟੌਹੜਾ, ਇਹ ਜਿਹੜੀਆਂ ਸੜਕਾਂ ਨਾ, ਇਹ ਇੱਧਰ ਨਜ਼ਦੀਕ ਪਿੰਡ ਟੌਹੜਾ, ਡਕੌਂਦਾ, ਸਾਹੀਵਾਲ, ਕਈ ਪਿੰਡ ਪੈਂਦੇ ਨੇ, ਤਰਖੇੜੀ ਹੋ ਗਿਆ ਇੱਧਰ, ਜਿਹੜੇ ਪਿੰਡ ਇਹ ਭਾਦਸੋਂ ਦੇ ਨਾਲ। ਤੇ ਇਸ ਤਰਫ ਜਿਹੜਾ ਭਾਦਸੋਂ ਨਾ, ਇਹ ਪਟਿਆਲਾ ਦੇ ਵਿੱਚ ਪੈਂਦਾ ਇਹ ਇੱਧਰ ਜ਼ਿਲ੍ਹਾ। ਤੇ ਜਿਹੜਾ ਇਹ ਪਿੰਡ ਆ ਚਨਾਰਥਲ ਕਲਾਂ, ਇਹ ਪਿੰਡ ਪੈ ਜਾਂਦਾ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈ ਜਾਂਦਾ ਪਿੰਡ ਇਹ ਚਨਾਰਥਲ ਕਲਾਂ। ਤੇ ਜਿਸ ਜਗ੍ਹਾ ਤੁਸੀਂ ਇਹ ਵੇਖ ਸਕਦੇ ਹੋ, ਇਹ ਨਹਿਰ ਆ, ਨਹਿਰ ਦੀ ਜਿਹੜੀ ਮੁਰੰਮਤ ਹੋਣੇ ਵਾਲੀ ਆ। ਤੁਸੀਂ ਆਹ ਦਿਖਾਓ ਜੀ ਖੱਡ, ਕਾਫੀ ਨਾ ਇਸ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਹੈ ਅੱਗੇ ਤੋਂ ਅੱਗੇ, ਪਾੜ ਵੱਧਦੇ ਜਾ ਰਹੇ ਨੇ। ਇਹ ਜਿਹੜਾ ਪਾੜ ਆ ਨਾ, ਇਹ ਤੁਸੀਂ ਦਿਖਾਓ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹੋ ਤੁਸੀਂ ਦਰਸ਼ਕ ਭਰਾਵੋ, ਤੇ ਐਂ ਕਰ ਯਾਰ, ਛੱਡੀ, ਛੱਡੀ, ਛੱਡੀ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਇੱਕਣ ਦਿਖਾ ਕਰਕੇ ਜ਼ੂਮ। ਠੀਕ। ਇੱਕਣ ਜਿਹਾ ਕਰਕੇ, ਠੀਕ ਆ, ਇੱਕਣਾ ਇਹ ਕਾਫੀ ਵੱਡੇ ਆ, ਪਤਾ ਲੱਗੇ ਨਾ ਵੀ ਇੱਥੇ ਹੈਗੀ ਆ ਕੋਈ ਚੀਜ਼ ਆ। ਇੱਕਣਾ ਯਾਰ ਹਲਾ ਨਾ, ਸਿੱਧਾ ਰੱਖ ਪੋਜੀਸ਼ਨ 'ਚ, ਮੈਂ ਉਹ ਵੀ ਦਿਖਾਣੀ ਆ ਨਾ ਅੱਗੇ ਚੀਜ਼ ਆ। ਇਹ ਨਾ ਜਿਹੜਾ ਇਹ ਪਾੜ ਆ ਜੀ, ਇਹ ਪਿੰਡ ਟੌੜੇ ਵੱਲ ਨੂੰ ਪਿਆ ਹੋਇਆ ਤੇ ਜਿਵੇਂ ਕਿ ਕਹਿ ਸਕਦੇ ਆ ਕਈ ਪਿੰਡਾਂ ਨੂੰ ਇਹ ਲਪੇਟ ਵਿੱਚ ਲਿਆ ਸਕਦਾ, ਜਿਵੇਂ ਟੌੜਾ ਹੋ ਗਿਆ, ਡਕੌਂਦਾ ਹੋ ਗਿਆ, ਤਰਖੇੜੀ ਹੋ ਗਿਆ, ਕਈ ਪਿੰਡ ਹੋ ਗਏ। ਜੇਕਰ ਪਿੰਡ ਭਲਮਾਜਰਾ ਨਜ਼ਦੀਕ ਹੀ ਪੈਂਦਾ, ਉਹ ਵੀ ਇਸ ਤਰਫ ਪੈਂਦਾ ਹੀ ਹੈ। ਇੱਧਰ ਨੂੰ ਦਿਖਾ ਦਿਓ ਘੁਮਾ ਕੇ। ਹਾਂਜੀ, ਇਸ ਤਰਫ ਨਾ ਪਿੰਡ ਪੈਂਦਾ ਭਲਮਾਜਰਾ ਤੇ ਉਹ ਵੀ ਨਜ਼ਦੀਕ ਹੀ ਪੈਂਦਾ। ਕਈ ਪਿੰਡ ਪੈ ਜਾਂਦੇ ਨੇ ਇਸ ਦੇ ਵਿੱਚ, ਸੁਹਾਗੜੀ, ਭਲਮਾਜਰਾ, ਪਿੰਡ ਡਕੌਂਦਾ। ਇਹ ਜਿਹੜੀ ਨਹਿਰ ਆ ਨਾ, ਪਰ ਕਈ ਪਿੰਡਾਂ ਨੂੰ ਲੈ ਕੇ ਡੁੱਬੇਗੀ, ਇਹ ਨੁਕਸਾਨ ਕਰੇਗੀ ਕਈ ਪਿੰਡਾਂ ਦਾ। ਤੇ ਇਸ ਜਗ੍ਹਾ 'ਤੇ ਤੁਸੀਂ ਵੇਖ ਸਕਦੇ ਹੋ, ਇਹ ਦੇਖੋ ਜੀ, ਹੁਣ ਪਾੜ ਇੱਧਰ ਨੂੰ ਵੀ ਵੱਧਦਾ ਜਾ ਰਿਹਾ, ਇਹ ਟੁੱਟਣ ਦੇ ਕਗਾਰ ਪਰ ਪਹੁੰਚੀ ਹੋਈ ਹੈ ਇਹ ਨਹਿਰ, ਜਿਹੜੀ ਕਿ ਬਹੁਤ ਹੀ ਪੁਰਾਣੀ ਹੋ ਚੁੱਕੀ ਹੈ। ਬਹੁਤ ਹੀ ਜਿਹੜੀ ਹਾਲਤ ਹੈ ਇਸ ਦੀ ਗੰਭੀਰ ਹੋ ਚੁੱਕੀ ਆ, ਪੁਰਾਣੀ ਹੋਣ ਦੇ ਨਾਲ ਹੁਣ ਕੰਮ ਮੰਗ ਰਹੀ ਆ, ਮੁਰੰਮਤ ਮੰਗ ਰਹੀ ਆ। ਉਧਰ ਦਿਖਾਓ ਜੀ ਤੁਸੀਂ ਸਾਹਮਣੇ, ਉਹ ਦਿਖਾਓ ਜੀ। ਹਾਂਜੀ, ਉਹ ਦੇਖੋ ਜੀ ਸਾਹਮਣੇ ਜਿਹੜਾ ਪਾੜ ਆ। ਐਂ ਦੇਖੋ ਜੀ ਤੁਸੀਂ, ਉਹ ਸਾਹਮਣੇ ਦਿਖਾਓ ਜੀ ਪਾੜ। ਉਧਰ ਨੂੰ ਹੁਣ ਆਪਣਾ ਕੈਮਰਾ ਨਾ, ਆਪਣੇ ਕੈਮਰੇ ਦੀ ਅੱਖ ਨਾਲ ਜ਼ੂਮ ਕਰਕੇ ਦਿਖਾਓ ਜੀ ਦਰਸ਼ਕਾਂ ਨੂੰ ਸਾਹਮਣੇ ਤੋਂ, ਆਪਣੇ ਕੈਮਰੇ ਦੀ ਅੱਖ ਦੇ ਨਾਲ। ਕਹਿਣ ਦਾ ਭਾਵ ਆ ਕੈਮਰੇ ਦੇ ਨਾਲ ਆਪਾਂ ਜਿਹੜੀ ਆਪਣੀ ਵੀਡੀਓ ਆਪਾਂ ਸ਼ੋਅ ਕਰ ਰਹੇ ਹਾਂ ਦਰਸ਼ਕਾਂ ਦੇ ਨਾਲ ਆਪਣੇ ਚੈਨਲ ਦੇ ਜ਼ਰੀਏ, ਤੇ ਜਿਹੜੀ ਇਹ ਵੀਡੀਓ ਆ ਸਰਕਾਰ ਤੱਕ ਪਹੁੰਚ ਜਾਵੇ, ਟਾਈਮ ਦੇ ਨਾਲ ਇਸ ਦਾ ਕੰਮ ਹੋ ਜਾਵੇ। ਤੁਸੀਂ ਵੇਖ ਰਹੇ ਹੋ ਜਿਹੜਾ ਬਹੁਤ ਵੱਡਾ ਇਸ ਦੇ ਵਿੱਚ ਨੁਕਸਾਨ ਹੋ ਰਿਹਾ ਨਹਿਰ ਦਾ, ਨਹਿਰ ਦੇ ਨਾਲ ਕਾਫੀ ਵੱਡਾ ਜਿਹੜਾ ਪਾੜ ਪੈ ਰਿਹਾ ਦੋਏ ਪਾਸੇ ਨੂੰ। ਤੇ ਇਹ ਜਿਹੜਾ ਪਾੜ ਪੈ ਰਿਹਾ, ਇਹ ਦਿਖਾਓ ਜੀ ਇੱਧਰ। ਇਹਦਾ ਪਾੜ ਪੈਣ ਦਾ ਕਾਰਨ ਕੀ ਆ? ਇਹ ਜਿਹੜਾ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡੀਆਂ ਛੱਲਾਂ ਪੈ ਰਹੀਆਂ ਨੇ ਇਸ ਜਗ੍ਹਾ ਤੇ, ਜਿੱਥੇ ਪਾਣੀ ਡਿੱਗਦਾ ਨਾ ਕਿ ਜਿੱਥੋਂ ਪਾਣੀ ਡਿੱਗਦਾ ਇਸ ਦੇ ਤੁਸੀਂ ਵੇਖ ਸਕਦੇ ਹੋ ਛੱਲਾਂ ਪੈਦਾ ਹੁੰਦੀਆਂ ਨੇ, ਲਹਿਰਾਂ ਪੈਦਾ ਹੁੰਦੀਆਂ ਨੇ, ਜਿਹੜੇ ਲਹਿਰਾਂ ਉੱਪਰ ਨੂੰ ਚੜ੍ਹਦੀਆਂ ਨੇ, ਉੱਪਰ ਨੂੰ ਜਦੋਂ ਚੜ੍ਹਦੀਆਂ ਨੇ ਟੱਕਰ ਮਾਰਦੀਆਂ ਨੇ। ਜਿਹੜੀ ਇਹਨਾਂ ਦੀ ਟੱਕਰ ਆ ਬਹੁਤ ਤੇਜ਼ ਹੁੰਦੀ ਆ ਪਾਣੀ ਦੀ। ਕਾਫੀ ਪਾਣੀ ਆ ਇਸ ਦੇ ਨਹਿਰ ਦਾ, ਜਿਹੜਾ ਇਸ ਦਾ ਲੰਬਾਈ ਚੌੜਾਈ ਆ ਤੁਸੀਂ ਵੇਖ ਸਕਦੇ ਹੋ, ਘੱਟੋ ਘੱਟ ਇਸ ਦੀ ਚੌੜਾਈ ਇਸ ਜਗ੍ਹਾ ਤੇ ਆ ਕੇ 100 ਫੁੱਟ ਦੇ ਕਰੀਬ ਚੌੜਾਈ ਹੈ ਇਸ ਦੀ। ਤੇ ਇਸ ਦੇ ਵਿੱਚ ਤੁਸੀਂ ਪਾਣੀ ਵੇਖ ਸਕਦੇ ਹੋ ਕਾਫੀ ਹੋਵੇਗਾ। ਤੇ ਇਸ ਦੀ ਡੂੰਘਾਈ ਹੈਗੀ ਇਸ ਜਗ੍ਹਾ ਤੇ ਘੱਟੋ ਘੱਟ 50 ਫੁੱਟ ਦੀ ਡੂੰਘਾਈ ਤੇ ਨਹਿਰ ਹੈ ਜੀ ਇਹ। ਤੁਸੀਂ